ਪਾ ਜੀ ਮੈਂ ਪੇਕੇ ਆਪਣੇ ਕੱਲ ਜੀ ਗਈ ਸੀ ਰਾਤ ਰਹੀ ਪੇਕੇ ਤੇ ਮੈਨੂੰ ਜਾਣਾ ਸੀ ਭਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਵੇੜੀ ਨਹੀਂ ਪੈਂਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਫਰੇ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਹੈ ਭਾਜੀ ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾ ਸ਼ਵੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਪ੍ਰਕਾਰ ਜਾਏ। ਹਾਂ ਸਾਨੂੰ ਇੱਥੇ ਸੇਰ ਦੇ ਆਣ ਕੇ ਬੈਠੇ ਜਾਂ। ਕਿਹੜੇ ਬੰਦੇ ਇੱਥੋਂ ਆ ਗਏ? ਅਸੀਂ ਛੇਬੇ ਜਾਣਾ ਆਪਾਂ ਵੀ ਛੇਬੇ। ਛੇਬੇ ਸਾਡਾ ਘਰੋਂ ਕਿੱਥੇ ਗਏ ਸੀ ਆਸ ਵਿੱਚ? ਗੁਰਦੁਆਰੇ। ਇਧਰ ਮੈਂ ਆਉ ਕਾਨੂੰ ਮਾਣ ਵਾਲੇ ਨੇ ਤੇ ਕੇ ਨੇ ਪੁਰਾਣੇ ਛਾਂਦੇ ਆ। ਅੱਲ ਦੀ ਮੈਂ ਗਈ ਦੀ ਸੀ। ਸਰਾਪ ਆਪਣੇ ਤੇ ਕੇ ਨੇ। ਤੋਂ ਹੁਣ ਮੈਂ ਚਾਹ ਸਵੇਰੇ ਚਾਹ ਚੂ ਪੀਤੀ। ਰੋਟੀ ਫਾਦੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆ ਆਪਣੇ ਪਿੰਡੇ। ਯਾਤੋਂ ਤੇ ਨਗਰੀਆਂ ਨਹੀਂ ਜਾਂਦੇ ਆ। ਸਰਕਾਰਾਂ ਤੋਂ ਕੀ ਮੰਗ ਕਰਦੇ ਆ? ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੁਲ ਬਣਨੂ, ਪੱਥਰਾਂ ਪੁਲ ਬਣਨੂ, ਪੱਕਾ ਦਰਿਆ, ਪੱਕਾ ਚਾਰ ਛੇ ਤੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦੋ। ਜਿਹੜਾ ਪੁਲ ਵੱੱਡੇ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ? ਪਾਣੀ ਦੇ ਸਵੇਰੇ ਕਿੰਨੇ 4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬੋਹਰਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਣ ਲਾਦੇ ਹੋ ਸਰਕਾਰ ਨਹੀਂ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬੜਾ ਸਕ ਨਹੀਂ ਆ ਜੋ ਕਰਨਾ ਤੋਹਾਂ ਕਰਨਾ ਇਹ ਮੜਮੋਠਾ ਇਹ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਐ ਫਾ ਲੱਗੀ ਐ ਉਹ ਕਿਤੇ ਨਾ ਆ ਸਕਦੇ ਨੇ ਜੱਸ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਕੀ ਕਰ ਸਕਦੇ ਠੀਕ ਹੈ ਬੱਪੀ ਮੇਰਾ ਸਤਨ ਸਿੰਘ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਆ ਪ ਗਿਆ ਜੀ ਤੁਸੀਂ ਪਾਣੀ ਹਾਂ ਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪਰ ਦੋਨਾਂ ਛਾਟਾਂ ਦੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਛੱਡ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਿਹਾ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜਕੀ ਉਸਾ ਉਹਨਾਂ ਵੀ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਬਹੁਤ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਇਹ ਕਿਸ਼ਤੀ ਪੈ ਰਹੀ ਹੈ ਜੀ ਇੱਦਾਂ ਕੋਈ ਨੇ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨਹੀਂ ਉਹਨਾਂ ਕੋਲੋਂ ਕੱਢਿਆ ਲਗ ਲਗ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਜੀ ਠੀਕ ਹੈ ਜੀ